ਹਾਂਜੀ ਕੋਚ ਸਾਹਿਬ, ਕੀ ਤੁਹਾਡਾ ਨਾਮ ਆ ਤੇ ਬੱਚੇ ਕਿੱਥੋਂ ਜਿੱਤ ਕੇ ਆਏ?
ਅ, ਮੇਰਾ ਨਾਮ ਅਮਨਦੀਪ ਸਿੰਘ ਖਹਿਰਾ, ਮੈਂ ਐਜੂਕੇਸ਼ਨ ਡਿਪਾਰਟਮੈਂਟ ਤੋਂ ਸਿੱਖਿਆ ਅ, ਵਿਭਾਗ ਤੋਂ ਅ, ਅਧਿਆਪਕ ਹਾਂ। ਕੋ ਮੈਂ ਐਜ ਏ ਇੱਥੇ ਸੰਤ ਸੀਚੇਵਾਲ ਵਾਟਰ ਸਪੋਰਟਸ ਸੈਂਟਰ ਦੇ ਵਿੱਚ ਕੋਚ ਵੀ ਕੰਮ ਕਰਦਾ ਆਪਦੀ ਡਿਊਟੀ ਤੋਂ ਬਾਅਦ। ਔਰ ਸਾਡੇ ਜਿਹੜੇ ਖਿਡਾਰੀ ਨੇ, ਤੁਸੀਂ ਇਸ ਵੇਲੇ ਮੈਡਲ ਜਿਨ੍ਹਾਂ ਨੇ ਅਚੀਵ ਕੀਤੇ ਨੇ, All India Inter University Championship ਜਿਹੜੀ ਅ, ਸੁਖਨਾ ਲੇਕ ਦੇ ਉੱਤੇ ਪੰਜਾਬ ਆਪਣਾ ਕਰਵਾਈ ਗਈ ਆ ਚੰਡੀਗੜ੍ਹ ਯੂਨੀਵਰਸਿਟੀ ਮੋਹਾਲੀ ਵੱਲੋਂ, ਉਹਦੇ ਵਿੱਚੋਂ ਵੀ ਮੈਡਲ ਲੈ ਕੇ ਆਏ ਨੇ ਤੇ ਨਾਲ ਪੰਜਾਬ ਦੀਆਂ ਸਟੇਟ ਪੱਧਰ ਦੀਆਂ ਖੇਡਾਂ ਦੇ ਵਿੱਚੋਂ ਜੂਨੀਅਰ ਤੇ ਸੀਨੀਅਰ ਚੋਂ ਮੈਡਲ ਲੈ ਕੇ ਆਏ ਨੇ।
ਇਹ ਕਿੱਥੇ ਹੋਈ ਸੀ ਕੰਪੀਟੀਸ਼ਨ ਜਦੋਂ ਜੂਨੀਅਰ ਸੀਨੀਅਰ ਪੰਜਾਬ ਦੀ?
ਇਹ ਜਿਹੜਾ ਪੰਜਾਬ ਰਾਜ ਦੀਆਂ ਖੇਡਾਂ ਨੇ, ਪੰਜਾਬ ਕਾਇਕਿੰਗ ਕਨੋਇੰਗ ਐਸੋਸੀਏਸ਼ਨ ਵੱਲੋਂ ਜਿਹੜੀਆਂ ਕਰਵਾਈਆਂ ਗਈਆਂ ਨੇ, ਇਹ ਰੋਪੜ ਵਿਖੇ ਕਰਵਾਈਆਂ ਗਈਆਂ। ਕਟਲੀ ਵਾਟਰ ਸਪੋਰਟਸ ਸੈਂਟਰ ਜੋ ਸਤਲੁਜ ਤੇ ਬਣਾਇਆ ਗਿਆ ਰੋਪੜ ਵਿਖੇ, ਉੱਥੇ ਕਰਵਾਈਆਂ ਗਈਆਂ ਤੇ ਵੱਖ-ਵੱਖ ਰੇਸਾਂ ਦੇ ਵਿੱਚੋਂ ਸਾਡੇ ਖਿਡਾਰੀਆਂ ਨੇ ਅਠਾਨਵੇਂ ਅਠਾਨਵੇਂ ਮੈਡਲ ਅਚੀਵ ਕੀਤੇ ਨੇ, ਕਿਉਂਕਿ ਜਿਹੜੀ ਇੱਕ ਬੋਟ ਆ ਉਹਦੇ ਚੌਦਾਂ ਮੈਡਲ ਨੇ। ਜੇ ਆਪਾਂ ਟੋਟਲ ਮੈਡਲ ਕਾਊਂਟ ਕਰੀਏ ਤੇ ਇੱਕ ਖਿਡਾਰੀ ਨੇ ਸਾਡੇ ਨੇ ਪੰਜ ਪੰਜ ਛੇ ਛੇ ਮੈਡਲ ਅਚੀਵ ਕੀਤੇ ਨੇ।
ਕਿੰਨੇ ਆਪਣੇ ਖਿਡਾਰੀਆਂ ਨੇ ਭਾਗ ਲਿਆ ਸੀ?
ਇਸ ਚੈਂਪੀਅਨਸ਼ਿਪ ਦੇ ਵਿੱਚ ਤੇਰਾਂ ਜ਼ਿਲ੍ਹਿਆਂ ਦੇ ਖਿਡਾਰੀ ਆਏ ਸਨ, ਜਿਨ੍ਹਾਂ ਦੇ ਵਿੱਚੋਂ ਸਾਡੇ ਅ, ਬੱਚਿਆਂ ਨੇ ਸੱਤ ਜ਼ਿਲ੍ਹਿਆਂ ਤੋਂ ਭਾਗ ਲਿਆ ਸੀ, ਜਿਵੇਂ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਅ, ਜਿਵੇਂ ਕਪੂਰਥਲਾ ਤੇ ਜਲੰਧਰ। ਇਹ ਇਦਾਂ ਇਹ ਸਾਡੇ ਕਲੱਬ ਦੇ ਅ, ਜਿਹੜੇ ਸੰਤ ਸੀਚਲ ਬਾਬਾ ਜੀ ਦੀ ਰਹਿਨੁਮਾਈ ਹੇਠ ਕਲੱਬ ਵਾਟਰ ਸਪੋਰਟ ਚੱਲ ਰਿਹਾ ਦੋ ਹਜ਼ਾਰ ਚੌਦਾਂ ਤੋਂ, ਇਸ ਵਿੱਚ ਅਭਿਆਸ ਕਰਦੇ ਜਿਹੜੇ ਬੱਚੇ ਸੀ, ਸੱਤ ਜ਼ਿਲ੍ਹਿਆਂ ਵੱਲੋਂ ਭਾਗ ਲਿਆ ਸੀ ਉਹਨਾਂ ਨੇ ਤੇ ਉਹਦੇ ਵਿੱਚੋਂ ਜਿਹੜਾ ਸਾਡਾ ਅੰਮ੍ਰਿਤਸਰ ਡਿਸਟ੍ਰਿਕਟ ਆ ਸਭ ਤੋਂ ਮੋਹਰੀ ਰਿਹਾ ਸੀ। ਅਸੀਂ ਓਵਰਆਲ ਚੈਂਪੀਅਨ ਜਿਹੜੀ ਆ ਕਾਇਕਿੰਗ ਦੇ ਵਿੱਚ, ਕਨੋਇੰਗ ਦੇ ਵਿੱਚੋਂ ਅਚੀਵ ਕੀਤੀ ਆ।
ਅੱਜ ਦੇ ਜਿਹੜੇ ਨੌਜਵਾਨ ਆ, ਜ਼ਿਆਦਾਤਰ ਨੌਜਵਾਨ ਜਿਹੜੇ ਨਸ਼ਿਆਂ ਦੀ ਦਲਦਲ 'ਚ ਫਸੇ ਹੋਏ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਇਹ ਇੱਕ ਬੜਾ ਵਧੀਆ ਰਸਤਾ ਵਾ ਤੁਹਾਡੇ ਬੱਚਿਆਂ ਨੂੰ, ਇੱਕ ਤਾਂ ਉਹਨਾਂ ਦਾ ਬੈਟਰ ਫਿਊਚਰ ਦੀ ਜਿਹੜੀ ਤੁਸੀਂ ਅ, ਭਵਿੱਖ 'ਚ ਕਾਮਨਾ ਕਰ ਸਕਦੇ ਹੋ, ਉਹ ਤੁਸੀਂ ਇਹੋ ਹੀ ਆ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਵੱਲ ਲਾਓ, ਤਾਂ ਕਿ ਜਦੋਂ ਬੱਚੇ ਖੇਡਾਂ ਵੱਲ ਲੱਗਣਗੇ, ਨੈਚੁਰਲੀ ਆ ਕਿ ਉਹ ਮੋਬਾਈਲਾਂ ਵੱਲੋਂ ਜਾਂ ਆਪਣੇ ਗਰੁੱਪਿਜ਼ਮ ਤੋਂ ਦੂਰ ਹੋਣਗੇ ਤੇ ਉਹ ਆਪਣਾ ਅਭਿਆਸ ਕਰਕੇ ਉਹਨਾਂ ਨੂੰ ਜ਼ਿੰ- ਜ਼ਿੰਦਗੀ ਦਾ ਅਚੀਵ ਕਰਨ ਦਾ ਟਾਰਗੇਟ ਮਿਲੂਗਾ। ਜਦੋਂ ਇੱਕ ਮਨ ਨੂੰ ਕਿਸੇ ਨੂੰ ਅਹ, ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ, ਜਦੋਂ ਕਿਸੇ ਬੱਚੇ ਨੂੰ ਕਹੀਂ ਟਾਰਗੇਟ ਦੇ ਦਿੰਨੇ ਆ, ਉਹ ਚਾਹੇ ਖੇਡਾਂ ਦਾ ਵਾ ਚਾਹੇ ਐਜੂਕੇਸ਼ਨ ਦਾ ਵਾ, ਜੇ ਚੰਗੇ ਲੈਵਲ ਤੇ ਉਹ ਅਚੀਵ ਕਰਦਾ ਤੇ ਆਪਣੇ ਆਪ ਹੀ ਉਹ ਗਵਰਨਮੈਂਟ ਜੌਬ 'ਚ ਚਲਾ ਜਾਂਦਾ ਜਾਂ ਹੋਰ ਕਿਸੇ ਪ੍ਰਾਈਵੇਟ ਅਦਾਰੇ ਵਿੱਚ ਸਪੋਰਟਸ ਕੋਟੇ ਚਲਾ ਜਾਂਦਾ, ਤਾਂ ਕਿ ਉਹ ਅਹ, ਜਿਹੜਾ ਨਸ਼ਿਆਂ ਤੋਂ ਇਸ ਤਰੀਕੇ ਨਾਲ ਬੱਚਾ ਬਚ ਸਕਦਾ।
ਅੱਜ ਦੇ ਸਮੇਂ ਦੇ ਵਿੱਚ ਜਿਹੜੇ ਹੋਰ ਨੌਜਵਾਨ ਇਹਨਾਂ ਬੱਚਿਆਂ ਤੋਂ ਉਤਸ਼ਾਹਿਤ ਹੋ ਕੇ ਤੁਹਾਡੇ ਨਾਲ ਇਸ ਗੇਮ ਦੇ ਵਿੱਚ ਹਿੱਸਾ ਬਣਨਾ ਚਾਹੁੰਦੇ ਆ, ਕਿਸ ਤਰ੍ਹਾਂ ਤੁਹਾਡੇ ਨਾਲ ਸੰਪਰਕ ਕਰਨਾ ਚਾਹੀਦਾ?
ਹਾਂ ਵੇ ਵੇਖੋ ਜੀ, ਅਹ ਜਿਹੜੀਆਂ ਇਹ ਖੇਡਾਂ ਨੇ, ਇਹ ਬਸ ਸਿਰਫ ਮੈਡਲ ਹੀ ਨਹੀਂ ਮਿਲੇ ਇਹਨਾਂ ਨੂੰ, ਇਹਨਾਂ ਨੂੰ ਨਾਲ ਸਰਟੀਫਿਕੇਟ ਵੀ ਮਿਲਨੇ ਆ, ਨਾਲ ਇਹਨਾਂ ਨੂੰ ਇਹਨਾਂ ਦੇ ਪੰਜਾਬ ਸਰਕਾਰ ਨੇ ਪੈਸੇ ਵੀ ਦੇਣੇ ਆ। ਜਿਹੜੇ ਯੂਨੀਵਰਸਿਟੀਆਂ ਵੱਲੋਂ ਖਿਡਾਰੀ ਖੇਡਦੇ ਨੇ, ਉਹਨਾਂ ਖਿਡਾਰੀਆਂ ਨੂੰ ਅਹ, ਮੈਡਲਾਂ ਦੇ ਨਾਲ ਨਾਲ ਚਾਲੀ ਪੰਜਾਹ ਹਜ਼ਾਰ ਰੁਪਈਆ, ਜਿਹੜਾ ਪੰਜਾਹ ਪੰਜਾਹ ਹਜ਼ਾਰ ਰੁਪਈਆ ਇੱਕ ਮੈਡਲ ਤਾਂ ਯੂਨੀਵਰਸਿਟੀ ਦਿੰਦੀ ਵੀ ਆ, ਉਸ ਤੋਂ ਬਾਅਦ ਪੰਜਾਬ ਸਰਕਾਰ ਵੀ ਦਿੰਦੀ ਆ।
ਤੇ ਇਹ ਬੱਚੇ ਜਿਹੜੇ ਕਾਲਜਾਂ ਦੇ ਵਿੱਚ ਫ੍ਰੀ ਆਫ ਕਾਸਟ ਪੜ੍ਹਦੇ ਨੇ, ਸਕੂਲਾਂ ਦੇ ਵਿੱਚ ਫ੍ਰੀ ਆਫ ਕਾਸਟ ਪੜ੍ਹਦੇ ਨੇ, ਤੇ ਨਾਲ ਦੀ ਨਾਲ ਜਿਹੜੇ ਸਰਟੀਫਿਕੇਟ ਇਹਨਾਂ ਨੂੰ ਮਿਲਦੇ ਨੇ, ਉਹਦੀ ਗ੍ਰੇਡੇਸ਼ਨ ਜਦੋਂ ਹੁੰਦੀ ਆ, ਜਦੋਂ ਉਹ ਗ੍ਰੇਡ ਬਣਦਾ ਉਹਨਾਂ ਦਾ, ਤੇ ਪੰਜਾਬ ਸਰਕਾਰ ਦੀ ਪਾਲਿਸੀ ਦੇ ਵਿੱਚ ਤਿੰਨ ਪਰਸੈਂਟ ਕੋਟੇ ਦੇ ਵਿੱਚ ਵੱਖ-ਵੱਖ ਨੌਕਰੀਆਂ ਦੇ ਵਿੱਚ ਜਾ ਸਕਦੇ ਨੇ। ਇਹੋ ਹੀ ਇਹਨਾਂ ਦੀ ਮੋਟੀਵੇਸ਼ਨ ਆ। ਇਹਨਾਂ ਤੋਂ ਮੋਟੀਵੇਟ ਹੋ ਕੇ ਜਿਹੜੇ ਬੱਚਿਆਂ ਨੂੰ ਸਾਡੇ ਕੁਝ ਵਾਟਰ ਸਪੋਰਟਸ ਦੇ ਨੂੰ ਪਟਵਾਰੀ ਭਰਤੀ ਹੋਏ ਨੇ, ਕੁਝ ਸੀਆਰਪੀਐਫ 'ਚ ਭਰਤੀ ਹੋਏ ਨੇ, ਪੰਜਾਬ ਪੁਲਿਸ ਦੇ ਵਿੱਚ ਮੇਰੇ ਸਟੂਡੈਂਟ ਚਾਰ ਜਿਹੜੇ ਆ ਉਹ ਹੌਲਦਾਰ ਭਰਤੀ, ਸੌਰੀ, ਕਾਂਸਟੇਬਲ ਭਰਤੀ ਹੋ ਕੇ ਹੁਣ ਹੌਲਦਾਰ ਬਣ ਗਏ ਤੇ ਏਐਸਆਈ ਬਣਨ ਵਾਲੇ ਨੇ। ਇਹ ਇਸੇ ਤਰ੍ਹਾਂ ਇਹ ਇਹਨਾਂ ਦੀ ਮੋਟੀਵੇਸ਼ਨ ਹੀ ਆ, ਕਿਉਂਕਿ ਅਹ, ਜਿਹੜੇ ਪੁਰਾਣੇ ਖਿਡਾਰੀ ਆ, ਜਦੋਂ ਉਹ ਚੰਗੇ ਕੰਮ 'ਚ ਲੱਗ ਜਾਂਦੇ ਨੇ ਜਾਂ ਚੰਗਾ ਅਚੀਵ ਕਰਕੇ ਨੌਕਰੀਆਂ ਪ੍ਰਾਪਤ ਕਰ ਲੈਂਦੇ ਨੇ, ਤੇ ਸੋ ਜਿਹੜੇ ਇਹ ਅਹ, ਛੋਟੇ ਬੱਚੇ ਆ, ਉਹ ਇਹਨਾਂ ਵੱਲ ਵੇਖ ਕੇ ਵੱਧ ਤੋਂ ਵੱਧ ਜਿਹੜੀ ਅਚੀਵਮੈਂਟ ਕਰਦੇ ਆ। ਤਾਂ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਸੰਤ ਸੀਚੇਵਾਲ ਵਾਟਰ ਸਪੋਰਟਸ ਸੈਂਟਰ, ਜੋ ਫ੍ਰੀ ਆਫ ਕਾਸਟ, ਬਿਨਾਂ ਕਿਸੇ ਪੈਸੇ ਦੇ ਸੰਤ ਬਾਬਾ ਸੀਚੇਵਾਲ ਜੀ ਦੀ ਰਹਿਨੁਮਾਈ ਹੇਠ ਚੱਲ ਰਿਹਾ, ਉਹਦੇ ਵਿੱਚ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਭੇਜੋ ਤਾਂ ਕਿ ਉਹਨਾਂ ਦਾ ਬੈਟਰ ਫਿਊਚਰ ਬਣ ਸਕੇ।
ਕੀ ਤੁਹਾਡਾ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਮੈਂ ਗੁਰਦਾਸਪੁਰ ਡਿਸਟ੍ਰਿਕਟ, ਪਿੰਡ ਰੋਡ ਖਰਾ ਦਾ ਰਹਿਣ ਵਾਲਾ ਹਾਂ।
ਤੇ ਅਹ ਕਿੱਥੋਂ ਤੁਸੀਂ ਮੈਡਲ ਜਿੱਤ ਕੇ ਆਏ?
ਮੈਂ ਜੀ All India tournament, All India Inter University tournament ਹੋਇਆ ਜੀ ਚੰਡੀਗੜ੍ਹ ਸੁਖਨਾ ਲੇਕ ਤੇ, ਜੋ ਸੀਯੂ ਵੱਲੋਂ ਕਰਵਾਇਆ ਗਿਆ, ਚੰਡੀਗੜ੍ਹ ਯੂਨੀਵਰਸਿਟੀ ਮੁਹਾਲੀ ਵੱਲੋਂ। ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਪਲੇ ਕੀਤਾ ਜੀ। ਮੇਰਾ ਡੀ ਦਸ ਪੰਜ ਸੌ ਮੀਟਰ ਵਿੱਚੋਂ ਸਿਲਵਰ ਮੈਡਲ ਹੈ ਜੀ।
ਹੋਰ ਜਿਹੜੇ ਬੱਚੇ ਤੁਹਾਡੇ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਗੇਮਾਂ ਨਾਲ ਜੁੜਨਾ ਚਾਹੁੰਦੇ ਆ?
ਉਹ ਜੀ ਮੈਂ ਤਾਂ ਚਾਹੁੰਦਾ ਕਿ ਬਾਹਰ ਜਾਣ ਦੀ ਬਜਾਏ ਗੇਮ ਕਰੋ। ਗੇਮ ਦੇ ਵਿੱਚ ਬਹੁਤ ਜ਼ਿਆਦਾ ਫੈਸਿਲਿਟੀ ਹੈ ਜੀ। ਇੱਕ ਤੇ ਕਾਲਜ ਫੀਸ ਸਾਰੀ ਮਾਫ ਹੋ ਜਾਂਦੀ ਹੈ, ਬੱਚਾ ਪੜ੍ਹ ਲਿਖ ਜਾਂਦਾ ਹੈ। ਯੂਨੀਵਰਸਿਟੀ ਦੀ ਸਾਰੀ ਫੀਸ ਮਾਫ ਹੁੰਦੀ, ਰਹਿਣ ਰਹਿਣਾ ਖਾਣਾ ਸਾਰਾ ਉਹਨਾਂ ਦਾ ਹੁੰਦਾ ਹੈ ਜੀ। ਬਿਲਕੁਲ ਮਾਫ਼।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਗੇਮ?
ਮੈਨੂੰ ਚਾਰ ਸਾਲ ਜੀ ਹੋ ਗਏ, ਚਾਰ ਸਾਲ।
ਇੱਥੇ ਇੱਥੇ ਹੁੰਦੇ ਹੋ?
ਬਿਲਕੁਲ ਜੀ, ਬਿਲਕੁਲ। ਇੱਥੇ ਮੇਰੇ ਕੋਲ All India Inter University medal ਹੈ ਜੀ, ਤੇ ਰੀਸੈਂਟ ਜਿਹੜੀ ਨੈਸ਼ਨਲ ਭੋਪਾਲ ਵਿਖੇ ਹੋਈ ਹੈ ਜੀ, ਉਹ 'ਚ ਵੀ ਮੇਰਾ ਗੋਲਡ ਮੈਡਲ ਹੈ ਜੀ।
ਪ੍ਰੈਕਟਿਸ ਕਰਨ ਤੁਸੀਂ ਇੱਥੇ ਹੀ ਹੁੰਦੇ ਹੋ?
ਪ੍ਰੈਕਟਿਸ ਜੀ, ਹਾਂਜੀ, ਸੁਲਤਾਨਪੁਰ ਲੋਧੀ ਇੱਥੇ ਜੀ, ਵੇਈ ਪਵਿੱਤਰ ਕਾਲੀ ਵੇਈ।
ਅੱਛਾ, ਨੌਜਵਾਨਾਂ ਨੂੰ ਕੀ ਸੰਦੇਸ਼?
ਇਹੋ ਹੀ ਹੈ ਜੀ, ਬਾਹਰ ਜਾਣ ਦੀ ਬਜਾਏ ਇੱਥੇ ਗੇਮਾਂ ਵੱਲ ਆਓ ਤੇ ਨਸ਼ਿਆਂ ਨੂੰ ਛੱਡੋ ਤੇ ਅੱਗੇ ਵਧੋ ਜੀ।
ਕੀ ਤੁਹਾਡਾ ਨਾਮ ਹੈ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਨਵਜੋਤ ਕੌਰ ਆ। ਮੈਂ ਬਾਗੜੀਆਂ ਪਿੰਡ ਦੀ, ਤਰਨਤਾਰਨ ਡਿਸਟ੍ਰਿਕਟ ਦੀ ਰਹਿਣ ਵਾਲੀ ਹਾਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਗੇਮ ਦੇ ਵਿੱਚ?
ਮੈਨੂੰ ਡੇਢ ਸਾਲ ਹੋ ਗਿਆ ਆ।
ਕਿਸ ਤਰ੍ਹਾਂ ਦਾ ਮਾਹੌਲ ਵਾ ਇੱਥੇ? ਜਿਹੜੇ ਕੋਚ ਸਾਹਿਬਾਨ ਜਾਂ ਬਾਬਾ ਜੀ ਵੱਲੋਂ ਕਿਸ ਤਰ੍ਹਾਂ ਤੁਹਾਨੂੰ ਸਪੋਰਟ ਕੀਤੀ ਜਾਂਦੀ
ਬਹੁਤ ਵਧੀਆ ਇੱਥੇ। ਇੱਥੇ ਬਹੁਤ ਵਧੀਆ ਰਹਿਣ ਸਹਿਣ ਆ। ਬਾਬਾ ਜੀ ਦੇ ਆਪ ਦੇ ਰੂਮ ਦਿੱਤੇ ਹੋਏ ਨੇ ਉਹਨਾਂ ਨੇ ਇੱਥੇ ਰਹਿਣ ਸਹਿਣ ਲਈ, ਖਾਣਾ ਪੀਣਾ ਬਹੁਤ ਵਧੀਆ ਇੱਥੇ।
ਹੈ? ਕਿਹੜੀ ਜਗ੍ਹਾ ਤੋਂ ਕੰਪੀਟੀਸ਼ਨ ਜਿੱਤ ਕੇ ਆਏ ਹੋ?
ਅਸੀਂ ਰੋਪੜ ਤੋਂ ਜਿੱਤ ਕੇ ਆਏ ਹਾਂ। ਮੇਰੇ ਦੋ ਪ੍ਰਾਈਜ਼ ਆਏ ਆ।
ਕਿਹੜੇ ਸਕੂਲ ਚ ਪੜ੍ਹਦੇ ਹੋ?
ਮੈਂ ਗਵਰਨਮੈਂਟ ਹਾਈ ਸਕੂਲ ਬਾਗੜੀਆਂ ਦੀ ਵਿਦਿਆਰਥਣ ਹਾਂ।
ਤੇ ਪ੍ਰੋਪਰ ਪੂਰਾ ਟਾਈਮ ਕੀ?
ਸਕੂਲ ਵੱਲੋਂ ਵੀ ਖੇਡਦੇ ਹੋ ਕਿ ਬਸ ਬਾਬਾ ਜੀ ਵੱਲੋਂ, ਉਹਨਾਂ ਵੱਲੋਂ ਹੀ ਖੇਡਦੇ ਹੋ ਤੁਸੀਂ?
ਨਹੀਂ, ਆਪਾਂ ਸਕੂਲ ਟਾਈਮ ਜਦੋਂ ਹੋ ਜਾਂਦਾ, ਫਿਰ ਆਪਾਂ ਇੱਥੇ ਆ ਜਾਂਦੇ ਹਾਂ। ਸਰ ਨੇ ਦਿੱਤੀ ਹੋਈ ਹੈ।
ਡੇਲੀ ਅਪ ਡਾਊਨ ਕਰਦੇ ਹੋ ਕਿ ਇੱਥੇ ਰਹਿੰਦੇ?
ਨਹੀਂ ਨਹੀਂ, ਜਦੋਂ ਮਤਲਬ ਕਿ ਹੁੰਦੇ ਆ ਲਾਗੇ ਜਾ ਹਾਂਜੀ, ਕੰਪੀਟੀਸ਼ਨ ਆਉਂਦਾ।
ਜਦੋਂ ਕੰਪੀਟੀਸ਼ਨ ਹੁੰਦਾ ਵਾ, ਉਦੋਂ ਵੀ ਪ੍ਰੈਕਟਿਸ ਕਰਦੇ ਹੋ?
ਹਾਂਜੀ।
ਅੱਜ ਦੇ ਬੱਚਿਆਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ
ਇੱਥੇ ਆਓ, ਬਹੁਤ ਵਧੀਆ ਆ, ਰਹਿਣ ਸਹਿਣ ਵੀ, ਖਾਣਾ ਪੀਣਾ ਵੀ ਬਹੁਤ ਵਧੀਆ ਆ। ਆ ਕੇ ਆਪਣਾ ਤੁਸੀਂ ਗੇਮ ਵੱਲ ਦਿਓ, ਇੰਟਰਸਟਿੰਗ ਕਰੋ ਕਿ ਇੱਧਰ ਵੱਲ ਧਿਆਨ ਦਿਓ ਕਿ ਜੋ ਕਿ ਤੁਸੀਂ ਬਹੁਤ ਵਧੀਆ ਅੱਗੇ ਜਾ ਸਕੋ ਅਤੇ ਮਾੜੇ ਕੰਮਾਂ ਤੋਂ ਤੁਸੀਂ ਬਚ ਸਕੋ।
ਹੋ? ਕੀ ਤੁਹਾਡਾ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਜੀ ਸੁਖਰਾਜ ਸਿੰਘ ਆ ਜੀ, ਮੈਂ ਪਿੰਡ ਚਵਿੰਡਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਤੋਂ ਰਹਿਣ ਵਾਲਾ ਜੀ।
ਕਿਸ ਜਗ੍ਹਾ ਤੋਂ ਕੰਪੀਟੀਸ਼ਨ ਜਿੱਤੇ ਹੋ, ਕਿਸ ਪੋਜੀਸ਼ਨ ਤੇ ਗਏ ਹੋ ਤੁਹਾਡੇ?
ਅਸੀਂ ਜੀ ਰੋਪੜ ਤੋਂ ਜਿੱਤ ਕੇ ਆਏ ਆ ਜੀ। ਮੇਰੇ ਸੀ ਵਨ ਚੋਂ ਇਹ ਦੋ ਗੋਲਡ ਮੈਡਲ ਆ ਤੇ ਸੀ ਟੂ ਚੋਂ ਵੀ ਮੇਰੇ ਗੋਲਡ ਗੋਲਡ ਮੈਡਲ ਆ ਤੇ ਇਹ ਮੇਰਾ ਪਾਰਟਨਰ ਆ ਜੀ ਸੀ ਟੂ ਦਾ, ਤੇ ਡਰੈਗਨ ਬੋਟ ਵਿੱਚੋਂ ਮੇਰੇ ਦੋ ਸਿਲਵਰ ਮੈਡਲ ਆ ਜੀ।
ਬਾਬਾ ਜੀ ਵੱਲੋਂ ਕਿਸ ਤਰ੍ਹਾਂ ਦੀ ਤੁਹਾਡੀ ਸਪੋਰਟ ਕੀਤੀ, ਉਹਨਾਂ ਨੂੰ ਕਿਸ ਤਰ੍ਹਾਂ ਪ੍ਰੇਰਿਤ ਕਰਨਾ ਚਾਹੁੰਦੇ ਹੋ?
ਦੇਖੋ ਜੀ, ਹੁਣ ਤੱਕ ਤਾਂ ਬਾਬਾ ਜੀ ਨੇ ਸਾਰਾ ਕੁਝ ਸਾਨੂੰ ਸਾਰਾ ਕੁਝ ਅੱਜ ਤੱਕ ਪ੍ਰੋਵਾਈਡ ਕੀਤਾ ਹੈ ਜੀ। ਸਾਰਾ ਕੁਝ, ਖਾਣਾ ਪੀਣਾ, ਰਹਿਣਾ ਸਹਿਣਾ, ਸਾਰਾ ਕੁਝ ਸਾਨੂੰ ਮੁਫਤ ਦਿੰਦੇ ਆ ਜੀ। ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਹੋਰ ਵੀ ਬੱਚੇ ਜਿਹੜੇ ਗਰੀਬ ਘਰਾਂ ਦੇ ਕਰਦੇ ਆ, ਜਿਹੜੀਆਂ ਮਜਬੂਰੀਆਂ ਕਾਰਨ ਫਸੇ ਹੋਏ ਆ ਤੇ ਜਿਨ੍ਹਾਂ ਨੂੰ ਰਸਤਾ ਨਹੀਂ ਲੱਭ ਰਿਹਾ, ਤੇ ਉਹ ਇੱਥੇ ਆਉਣ। ਸ- ਸ- ਸੁਲਤਾਨਪੁਰ ਲੋਧੀ ਸੰਤ ਅ, ਸੰਤ ਬਾਬਾ ਬਲਬੀਰ ਸਿੰਘ ਜੀ ਸੈਂਟਰ ਇੱਥੇ ਚੱਲ ਰਿਹਾ ਜੀ ਵਾਟਰ ਸਪੋਰਟਸ ਦਾ, ਤੇ ਇੱਥੇ ਆਣ ਕੇ ਆਪਣੀ ਮਿਹਨਤ ਕਰਨ ਤੇ ਜ਼ਿੰਦਗੀ 'ਚ ਜੋ ਆਪਣੇ ਉਹਨਾਂ ਦੇ ਖੁਆਬ ਆ ਪੂਰੇ ਕਰਨ ਮਿਹਨਤ ਕਰਕੇ ਤੇ ਅੱਗੇ ਵਧਣ ਜੀ।
ਤੁਹਾਡਾ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਪ੍ਰਭਜੋਤ ਕੌਰ ਹੈ, ਮੈਂ ਸੁਲਤਾਨਪੁਰ ਲੋਧੀ ਦੀ ਰਹਿਣ ਵਾਲੀ ਹਾਂ।
ਕਿਹੜੇ ਸਕੂਲ 'ਚ ਪੜ੍ਹ- ਪੜ੍ਹਾਈ ਕਰ ਰਹੇ ਹੋ?
ਮੈਂ ਐਚ ਐਮ ਵੀ ਕਾਲਜ ਜਲੰਧਰ ਪੜ੍ਹਦੀ ਹਾਂ।
ਇਸ ਗੇਮ ਨਾਲ ਕਿਸ ਤਰ੍ਹਾਂ ਜੁੜੇ ਹੋ?
ਇਹ ਇੱਕ ਦਾਦੀ ਨਾਲ ਅਸੀਂ ਜਿੱਦਾਂ ਇੱਥੇ ਇਹਦੀ ਸੈਰ ਕਰਨ ਆਏ ਸੀਗੇ ਤੇ ਇੱਥੇ ਬੱਚੇ ਕਾਲਜ ਦੇ ਪ੍ਰੈਕਟਿਸ ਕਰ ਰਹੇ ਸੀਗੇ। ਫਿਰ ਉਸ ਤੋਂ ਬਾਅਦ ਕੋਚ ਸਾਹਿਬ ਨਾਲ, ਹਾਂਜੀ, ਉਹਨਾਂ ਨੂੰ ਦੇਖ ਕੇ ਥੋੜ੍ਹਾ ਇੰਟਰਸਟ ਪੈਦਾ ਹੋਇਆ ਤੇ ਫਿਰ ਕੋਚ ਨਾਲ ਗੱਲ ਕੀਤੀ ਇੱਥੋਂ ਦੇ ਅਮਨਦੀਪ ਸਿੰਘ ਖਹਿਰਾ।
ਉਹਨਾਂ ਨੂੰ ਦੇਖ ਕੇ ਕਿਸ ਜਗ੍ਹਾ ਤੋਂ ਮੈਡਲ ਜਿੱਤ ਕੇ ਆਏ ਹੋ ਤੁਸੀਂ? ਕਿਸ ਕਿੱਥੇ ਕੰਪੀਟੀਸ਼ਨ?
ਮੈਂ ਰੋਪੜ ਸਟੇਟ ਹੋਈ ਸੀ ਤੇ ਉੱਥੋਂ ਮੇਰੇ ਕੇ ਵਨ ਦੇ ਵਿੱਚੋਂ ਦੋ ਬ੍ਰੌਂਜ਼ ਮੈਡਲ ਆ, ਪੰਜ ਸੌ ਮੀਟਰ ਤੇ ਦੋ ਸੌ ਮੀਟਰ।
ਹੋਰ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਇਹ ਕਿ ਗੇਮ ਵੱਲ ਵੀ ਧਿਆਨ ਦਿਓ, ਜਿੱਦਾਂ ਬਾਹਰ ਜਾਣ ਨਾਲੋਂ ਸਗੋਂ ਗੇਮ ਵੱਲ ਧਿਆਨ ਦਿਓ, ਇੱਥੇ ਪੰਜਾਬ ਵਿੱਚ ਰਹੋ।